ਕੀ ਨਾਮ ਹੈ ਜੀ ਆਪਣਾ? ਕਿਹੜੇ ਵਾਰਡ ਤੋਂ ਖੜੇ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਚੈਨਲ ਦੇਖਦੇ ਹੋਏ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਔਰ ਤੁਹਾਡਾ ਵੀ, ਪ੍ਰੈਸ ਰਿਪੋਰਟਰ ਦਾ। ਹਮੇਸ਼ਾ ਹੀ ਸਵਰਨ ਜੀ ਬਹੁਤ ਅੱਛੀਆਂ ਨਿਊਜ਼ ਔਰ ਸੱਚੀਆਂ ਨਿਊਜ਼ ਲਗਾਉਂਦੇ ਨੇ ਤੇ ਤੁਹਾਡਾ ਆਉਂਦੇ ਆ ਇੱਥੇ, ਤੁਹਾਡਾ ਜੀ ਆਇਆਂ ਨੂੰ। ਮੈਂ ਸੁਨੀਤਾ, ਸੁਨੀਤਾ ਵਾਈਫ ਆਫ ਸੰਜੇ ਕੁਮਾਰ, ਵਾਰਡ ਨੰਬਰ 11 ਤੋਂ, ਸਾਹਨੇਵਾਲ ਤੋਂ, ਮੈਂ ਕਾਂਗਰਸ ਦੀ ਕੈਂਡੀਡੇਟ ਆ। ਕਾਂਗਰਸ ਪਾਰਟੀ ਨੇ, ਸਾਡੇ ਹਾਈ ਕਮਾਂਡ ਜੀ ਨੇ ਮੈਨੂੰ ਟਿਕਟ ਦੇ ਕੇ ਨਵਾਜ਼ਿਆ ਹੈ ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਕੀ ਕਹਿਣਾ ਚਾਹੁੰਦੇ, ਕਾਂਗਰਸ ਪਾਰਟੀ ਟਿਕਟ ਮਿਲੀ ਆ, ਵਾਰਡ ਵਿੱਚ ਖੜੇ ਹੋਏ ਹੋ, ਤਾਂ ਕੀ ਕਹਿਣਾ ਚਾਹੁੰਦੇ?
ਜੀ, ਮੈਂ ਇਹੀ ਕਹਿਣਾ ਚਾਹਾਂਗੀ ਸਭ ਤੋਂ ਪਹਿਲਾਂ ਤਾਂ ਵੀ ਮੇਰਾ ਬਹੁਤ ਕਿਸੇ ਤੋਂ ਛੁਪਿਆ ਨਹੀਂ ਹੈ, ਬਹੁਤ ਲੌਂਗ ਟਾਈਮ ਲੱਗਾ ਮੈਨੂੰ, 20 ਇਅਰਸ, 20 ਸਾਲ ਲੱਗੇ ਮੈਨੂੰ। ਵੀ ਪਹਿਲਾਂ ਕੋਹਲੀ ਸਾਹਿਬ ਸਾਡੇ ਇੱਥੇ ਐਮਸੀ ਸੀਗੇ ਸਾਡੇ ਵਾਰਡ ਦੇ, ਉਹਨਾਂ ਦੇ ਨਾਲ ਵਰਕ ਕੀਤਾ। ਮੇਰੇ ਜੇਠ, ਮੇਰੇ ਹਸਬੈਂਡ ਨੇ, ਮੇਰੇ ਸਹੁਰਾ ਸਾਹਿਬ ਨੇ, ਸਾਡੀ ਪੂਰੀ ਫੈਮਿਲੀ ਲੱਗੀ ਰਹੀ ਹੈ, ਮਾਮਾ ਸਹੁਰਾ ਸਭ, ਸਾਡੇ ਫੈਮਿਲੀ ਸਾਰੇ। ਤੇ ਫਿਰ ਉਸ ਤੋਂ ਬਾਅਦ ਜਸਵਿੰਦਰ ਸਿੰਘ ਸੰਧੂ ਜੀ ਐਮਸੀ ਰਹੇ, ਉਹਨਾਂ ਨਾਲ ਲੱਗੇ ਰਹੇ ਹਾਂ। ਅਸੀਂ ਕਾਂਗਰਸ ਦੇ ਸਿਪਾਹੀ ਹਾਂ। ਫਿਰ ਦੁਬਾਰਾ ਉਹਨਾਂ ਦੀ ਮਿਸਿਸ ਲੜੇ ਨੇ ਜਸਵਿੰਦਰ ਸਿੰਘ ਸੰਧੂ ਜੀ ਦੇ, ਉਹਨਾਂ ਦੇ ਨਾਲ ਵੀ ਆਪਾਂ ਵਰਕ ਕਰਵਾਇਆ ਵਾ ਪੂਰਾ। ਆਪਾਂ ਅਸੀਂ ਵਾਰਡ ਦੇ ਵਿੱਚੋਂ ਹੁਣ ਮਨਜਿੰਦਰ ਜੀ, ਮਨਜਿੰਦਰ ਸਾਡੇ ਐਮਸੀ ਰਹੇ ਨੇ, ਹੁਣ ਮੌਜੂਦਾ ਸੀਗੇ, ਹੁਣ ਸਾਬਕਾ ਹੋਏ ਨੇ, ਤੇ ਆਪਾਂ ਉਹਨਾਂ ਨਾਲ ਵੀ ਆਪਣਾ ਪੂਰਾ ਮਤਲਬ ਯੋਗਦਾਨ ਦਿੱਤਾ ਵਾ। ਆਪਾਂ ਹਮੇਸ਼ਾ ਹੀ ਕਾਂਗਰਸ ਨੂੰ ਜਿਤਾਉਣ ਵਿੱਚ, ਆਪਣੇ ਵਾਰਡ ਦੇ ਵਿੱਚੋਂ ਕਾਂਗਰਸ ਨਾ ਜਾਵੇ, ਉਸੇ ਦੀ ਆਪਾਂ ਕੋਸ਼ਿਸ਼ ਕੀਤੀ ਹੈ।
ਕੀ ਦੇਖਦੇ ਹੋ, ਕਿਹੜੇ ਕਿਹੜੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਚੱਲੇ ਹੋ, ਕਿਸ ਤਰ੍ਹਾਂ ਦਾ ਮਨ ਦੇ ਵਿੱਚ ਹੈਗਾ, ਕੀ ਵਾਰਡ?
ਹਾਂਜੀ, ਮਨ ਦੇ ਵਿੱਚ ਦੇਖੋ ਮੇਰਾ ਤਾਂ ਇੱਕ, ਆਪਾਂ 98 ਤੋਂ 99 ਤੋਂ ਇੱਥੇ ਬੈਠੇ ਆ। ਮੈਨੂੰ ਤਾਂ ਸਾਰਾ ਵਾਰਡ, ਆਪਾਂ ਖੇਤਾਂ 'ਚ ਆ ਕੇ ਬੈਠੇ ਸੀ ਇੱਥੇ, ਮੈਨੂੰ ਇਹ ਸਾਰਾ ਵਾਰਡ ਮੇਰਾ ਇੱਕ ਪਰਿਵਾਰ ਵਾਂਗੂ ਹੀ ਲੱਗਦਾ ਹੈ। ਮੈਂ ਕਹਿਣ ਲਈ ਨਹੀਂ ਕਹਿ ਰਹੀ, ਵਰਡਿੰਗ ਨਹੀਂ ਹੈ ਮੇਰੀ ਇਹ ਕੋਈ ਕਿ ਵੀ ਮੇਰਾ ਵਾਰਡ ਮੇਰਾ ਪਰਿਵਾਰ, ਉਹ ਵਾਕਈ ਮੇਰਾ ਪਰਿਵਾਰ, ਕਿਉਂਕਿ ਇੱਕ ਇੱਕ ਆਪਣੇ ਹੱਥ ਨਾਲ ਪਲਾਟ ਦਿੱਤੇ ਹੋਏ ਲੋਕਾਂ ਨੂੰ, ਕੋਠੀਆਂ ਬਣਾ ਕੇ। ਮੇਰੇ ਹਸਬੈਂਡ ਪ੍ਰਾਪਰਟੀ ਦਾ ਵੀ ਕੰਮ ਕਰਦੇ ਨੇ, ਸਭ ਨੂੰ ਪਤਾ ਹੈ। ਤੇ ਘੱਟੋ ਘੱਟ 25-30 ਕੋਠੀਆਂ ਵੀ ਆਪਾਂ ਲੋਕਾਂ ਨੂੰ ਵਸਾਇਆ ਵੀ ਆ। ਤੇ ਬਹੁਤ ਅੱਛਾ ਲੱਗ ਰਿਹਾ ਕਿ ਆਪਣੇ ਪਰਿਵਾਰ ਦੇ ਵਿੱਚ ਮੈਂ ਅੱਜ, ਮਤਲਬ ਜੇ ਲੋਕਾਂ ਨੇ ਮੈਨੂੰ ਚੁਣਿਆ, ਆਪਣਾ ਐਮਸੀ ਚੁਣਿਆ, ਤਾਂ ਮੈਂ ਬਹੁਤ ਹੀ ਉਹਨਾਂ ਲਈ ਬਹੁਤ ਸੁਪਨੇ ਸੰਜੋਏ ਹੋਏ ਨੇ। ਜਿਸ ਤਰ੍ਹਾਂ ਇੱਕ ਪਰਿਵਾਰ ਲਈ ਇੱਕ ਮੋਢੀ ਚੁਣਦਾ ਹੈ, ਵੀ ਸੋਚਦਾ ਕਿ ਮੇਰੇ ਬੱਚੇ ਅੱਜ ਇਸ ਸਟੇਜ ਤੇ ਜਾਣ, ਮੈਂ ਵੀ ਆਪਣੇ ਵਾਰਡ ਨੂੰ ਸੋਚਦੀ ਹਾਂ ਕਿ ਸਾਹਨੇਵਾਲ ਦਾ ਨਗਰ ਕੌਂਸਲ ਦਾ ਸਭ ਤੋਂ ਨੰਬਰ 1 ਵਾਰਡ ਮੇਰਾ ਹੋਵੇ।
ਕਿਸ ਤਰ੍ਹਾਂ, ਕਿੰਨੀ ਵੋਟਾਂ ਨੇ ਵਾਰਡ ਦੇ ਵਿੱਚ, ਕਿੰਨੇ ਕੈਂਡੀਡੇਟ?
ਹਾਂਜੀ, ਪਿਛਲੀ ਲਿਸਟ ਦੇ ਵਿੱਚ ਜਿਹੜੀਆਂ ਵੋਟਾਂ ਸੀਗੀਆਂ ਉਹ 1139 ਸੀਗੀਆਂ ਤੇ ਹੁਣ ਨਿਊ ਦੇ ਵਿੱਚ ਦੇਖੋ ਕੋਈ ਕੱਟ ਵੱਢ ਹੋਈ ਹੈ, ਉਹ ਹਜੇ ਸਾਡੇ ਕੋਲ ਆਈ ਨਹੀਂ ਹੈ ਲੇਟੈਸਟ। ਹਾਂਜੀ, ਤੇ ਸਭ ਜਾਣੇ ਪਛਾਣੀਆਂ ਨੇ, ਐਸਾ ਕੁਝ ਨਹੀਂ ਹੈ ਨਾ। ਮੈਂ ਆਪੋਜੀਸ਼ਨ ਨੂੰ ਵੀ ਮੈਂ ਕੋਈ ਦੋਸ਼ ਨਹੀਂ ਦੇਵਾਂਗੀ ਕਿ ਕੋਈ ਕੱਟ ਵੱਢ ਕੀਤੀ ਹੋਏਗੀ। ਮੈਂ ਹੋਪ ਕਰਦੀ ਹਾਂ ਕਿ ਜੋ ਚਲੋ ਉਹਨਾਂ ਦੀ ਸਰਕਾਰ ਹੈ ਤੇ ਉਹ ਸਾਡੇ ਨਾਲ ਕੋਈ ਐਦਾਂ ਦਾ ਮਤਭੇਦ ਨਹੀਂ ਕਰਨਗੇ।
ਕੀ ਮੁਕਾਬਲਾ ਦੇਖਦੇ ਹੋ ਤੁਸੀਂ?
ਨਹੀਂ, ਮੁਕਾਬਲਾ ਤਾਂ ਦੇਖੋ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ 20 ਸਾਲ ਤੋਂ ਕਾਂਗਰਸ ਹੀ ਨਹੀਂ ਹਿੱਲੀ ਸਾਡੇ ਵਾਰਡ ਦੇ ਵਿੱਚੋਂ। ਪ੍ਰਧਾਨ ਚਾਹੇ ਜੋ ਹੀ ਰਿਹਾ ਸਾਡੇ ਵਾਰਡ ਦੇ, ਮਤਲਬ ਕਾਂਗਰਸ ਨਹੀਂ ਸਾਡੇ ਵਾਰਡ ਚੋਂ ਗਈ, ਤੇ ਅੱਗੇ ਵੀ ਅਸੀਂ ਹੋਪ ਕਰਦੇ ਹਾਂ ਕਿ ਕਾਂਗਰਸ ਨਹੀਂ ਜਾਏਗੀ। ਬਾਕੀ ਸਾਡੇ ਵੋਟਰ ਸਪੋਰਟਰ ਜਿਹੜੇ ਵੀ ਨੇ, ਉਹ ਚਾਹੁੰਦੇ ਹੀ ਨੇ ਕਿ ਕੋਈ, ਹਾਂਜੀ, ਕੋਈ ਐਕਟਿਵ ਲੇਡੀ ਕੋਈ ਸਾਡੇ ਵਾਰਡ ਦੀ ਗੱਲ ਜਿਹੜੀ ਨਗਰ ਕੌਂਸਲ ਦੇ ਵਿੱਚ ਬੈਠ ਕੇ ਕਰ ਸਕੇ, ਸਾਨੂੰ ਉਹੋ ਜਿਹਾ ਐਮਸੀ ਚਾਹੀਦਾ ਹੈ। ਤੇ ਅੱਜ ਕੈਂਡੀਡੇਟ ਦੇ ਰੂਪ ਦੇ ਵਿੱਚ ਉਹਨਾਂ ਨੂੰ ਉਹੀ ਐਮਸੀ ਦੀ ਕੈਂਡੀਡੇਟ ਦਾ ਮੈਂ ਮਿਲ ਗਈ।